Sangat Mandi ਅਧੀਨ ਪੈਂਦੇ ਪਿੰਡ ਪੱਕਾ ਕਲਾਂ ਵਿਖੇ ਅੱਜ ਸਵੇਰੇ ਸਮੇਂ ਪਤੀ ਨੇ ਹੀ ਆਪਣੀ ਪਤਨੀ ਦੇ ਫਾਇਰ ਮਾਰ ਦਿੱਤੇ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਫਾਇਰ ਮਾਰੇ ਜਾਣ ਦੇ ਕਾਰਨਾਂ ਦਾ ਕਾਰਨ ਘਰੇਲੂ ਕਲੇਸ਼ ਹੋਣਾ ਦੱਸਿਆ ਜਾ ਰਿਹਾ ਹੈ। ਸੰਗਤ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ। ਇਸ ਮੌਕੇ ਤੇ ਡੀਐਸਪੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਥਾਣਾ ਸੰਗਤ ਦੀ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਪੱਕਾ ਕਲਾਂ ਦੇ ਜਗਵੀਰ ਸਿੰਘ ਨੇ ਆਪਣੀ ਪਤਨੀ ਜਸਪ੍ਰੀਤ ਕੌਰ, ਜਿਸ ਦੀ ਉਮਰ 40 ਸਾਲ ਹੈ, ਫਾਇਰ ਮਾਰ ਦਿੱਤੇ। ਪੁਲਿਸ ਨੇ ਮੌਕੇ ਤੇ ਜਾ ਕੇ ਦੇਖਿਆ ਕਿ ਜਸਪ੍ਰੀਤ ਕੌਰ ਦੇ ਫਾਇਰ ਵੱਜੇ ਹੋਏ ਸਨ, ਜਿਸ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਇਲਾਜ ਲਈ Bathinda ਦੇ ਏਮਜ਼ ਹਸਪਤਾਲ ਲਿਆਂਦਾ ਗਿਆ, ਜਿੱਥੇ ਇਸ ਦੀ ਮੌਤ ਹੋ ਗਈ। ਡੀਐਸਪੀ Bathinda ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਉਸ ਦੇ ਪਤੀ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਮ੍ਰਿਤਕ ਦਾ ਪਤੀ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਿਆ।
ਇਸ ਤਰ੍ਹਾਂ ਸੀ ਜੀ, ਅੱਜ ਨਾ ਸੰਗਤ ਥਾਣਾ ਦੀ ਪੁਲਿਸ ਨੂੰ ਇਤਲਾਹ ਮਿਲੀ ਕਿ ਇੱਕ ਜਗਸੀਰ ਸਿੰਘ ਨਾਮ ਦੇ ਬੰਦੇ ਨੇ ਆਪਣੀ ਵਾਸੀ ਪੱਕਾ ਕਲਾਂ ਜਿਹੜਾ ਪਿੰਡ ਹੈ, ਉਹਨੇ ਆਪਦੀ wife ਦੇ ਜਸਪ੍ਰੀਤ ਕੌਰ ਦੇ ਫਾਇਰ ਮਾਰਿਆ ਹੈ। ਤੜਕੇ ਸਵੇਰੇ ਸਵੇਰੇ ਅੱਜ 6 ਵਜੇ ਦਾ ਟਾਈਮ ਸੀਗਾ ਸਵੇਰ ਦਾ। ਤਾਂ ਜਦੋਂ ਹੀ ਪੁਲਿਸ ਨੂੰ ਇਤਲਾਹ ਮਿਲੀ, ਨਾਲ ਦੀ ਨਾਲ ਸਾਡੀ ਜਿਹੜੀ ਪੁਲਿਸ ਪਾਰਟੀ ਸੀ ਉਹ ਮੌਕੇ ਤੇ ਪਹੁੰਚੀ। ਤਾਂ ਉੱਥੇ ਪਤਾ ਲੱਗਿਆ ਵੀ ਉਹ ਲੇਡੀ ਜ਼ਖਮੀ ਸੀਗੀ ਤੇ ਉਹਨੂੰ ਜ਼ਖਮੀ ਨੂੰ ਲੈ ਕੇ ਹਸਪਤਾਲ ਆਏ ਨੇ ਏਮਜ਼ ਦੇ ਵਿੱਚ। ਤੇ ਜਿਉਂ ਹੀ ਸਾਡੀ ਪੁਲਿਸ ਪਾਰਟੀ ਉੱਥੇ ਏਮਜ਼ ਪਹੁੰਚੀ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਇਹ ਜਸਪ੍ਰੀਤ ਕੌਰ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ ਤੇ ਇਹਦੇ ਤਿੰਨ ਫਾਇਰ ਲੱਗੇ ਹੋਏ ਨੇ। ਤੇ ਬਾਕੀ ਜਿਹੜਾ ਹੈਗਾ ਉਹਦੇ ਪੇਕੇ ਪਰਿਵਾਰ ਵਾਲੇ, ਪੀੜਤ ਪਰਿਵਾਰ ਆ ਗਏ ਹੈ। ਉਹਨਾਂ ਦੇ ਬਿਆਨਾਂ ਤੇ ਅਸੀਂ ਉਸ ਜਗਸੀਰ ਸਿੰਘ ਦੇ ਖਿਲਾਫ ਮਰਡਰ ਦਾ ਮੁਕੱਦਮਾ ਜਿਹੜਾ ਹੈਗਾ ਉਹ ਕਤਲ ਦਾ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਵੀ ਇਹਦੇ ਤੱਥ ਸਾਹਮਣੇ ਆਉਣਗੇ ਪੋਸਟਮਾਰਟਮ ਦੌਰਾਨ, ਉਹਦੇ ਮੁਤਾਬਕ ਅਗਲੀ ਹੋਰ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਦੋਸ਼ੀ ਫਿਲਹਾਲ ਫਰਾਰ ਹੈਗਾ ਤੇ ਉਹਨੂੰ ਫੜਨ ਲਈ ਪੁਲਿਸ ਪਾਰਟੀਆਂ ਅਸੀਂ ਭੇਜ ਦਿੱਤੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਜਿਹੜੀ ਇਹਦੇ ਕੋਲੇ ਬੰਦੂਕ ਰਾਈਫਲ ਸੀਗੀ, ਇਹ ਲਾਇਸੈਂਸੀ ਸੀ?
ਇਹ ਲਾਇਸੈਂਸੀ ਹੈ ਜੀ, ਉਹਦੇ ਕੋਲ ਲਾਇਸੈਂਸੀ ਕੋਈ ਆਪਣਾ ਹੈਗਾ ਰਿਵਾਲਵਰ ਹੈ, ਉਹਦੇ ਨਾਲ ਇਹਨੇ ਲੜਕੀ ਦੇ ਆਪਦੀ wife ਤੇ ਫਾਇਰ ਮਾਰਿਆ। ਕਾਰਨ ਇਹ ਦੱਸਿਆ ਜਾ ਰਿਹਾ ਵੀ ਇਹ ਲੜਕੀ ਜਿਹੜੀ ਉਹ ਹੈ ਉਹ ਇਹਦੀ ਉਮਰ ਤੋਂ ਥੋੜੀ ਜਿਹੀ ਵੱਡੀ ਸੀਗੀ ਤੇ ਉਹ ਆਪਦੀ wife ਨੂੰ ਚੰਗਾ ਨਹੀਂ ਸਮਝਦਾ ਸੀ ਤੇ ਕਾਫੀ ਦੇਰ ਤੋਂ, ਜਦੋਂ ਤੋਂ ਇਹਦੀ ਮੈਰਿਜ ਹੋਈ ਸੀ, ਉਦੋਂ ਤੋਂ ਹੀ ਲੜਕੀ ਦੀ ਜਿਹੜੀ ਆਪਦੀ wife ਦੀ ਕੁੱਟਮਾਰ ਕਰਦਾ ਆ ਰਿਹਾ ਸੀ। ਪਹਿਲਾਂ ਵੀ ਪੰਚਾਇਤੀ ਫੈਸਲੇ ਹੋਏ ਨੇ।
ਮਰਡਰ ਦਾ ਇਸ ਤਰ੍ਹਾਂ ਦਾ ਮਾਮਲਾ ਸੀਗਾ, ਤੁਹਾਡੇ ਹੈਗਾ ਕੋਈ ਧਿਆਨ 'ਚ?
ਨਹੀਂ, ਫਿਲਹਾਲ ਅਜੇ ਮੁੱਢਲੀ ਤਫਤੀਸ਼ ਦੇ ਦੌਰਾਨ ਮਤਲਬ ਅਜੇ ਮੁਕੱਦਮਾ ਦਰਜ ਹੋ ਰਿਹਾ ਤੇ ਹਾਲੇ ਤੱਕ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈ। ਜਿਉਂ ਹੀ ਇਹਦੇ ਬਾਰੇ ਆਊਗੀ ਤਾਂ ਉਹ ਅਸੀਂ ਔਨ ਰਿਕਾਰਡ ਕਰਾਂਗੇ, ਰਿਕਾਰਡ ਦੇ ਉੱਤੇ ਲੈ ਕੇ ਆਵਾਂਗੇ।
ਤੇ ਕੰਮ ਕੀ ਕਰਦਾ ਸੀ ਸਰ ਇਹ?
ਖੇਤੀਬਾੜੀ ਕਰਦਾ ਜੀ, ਕਿਸਾਨ ਹੈ, ਜ਼ਿਮੀਂਦਾਰ ਹੈ, ਖੇਤੀਬਾੜੀ ਕਰ ਰਿਹਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।